ਲੈ ਵੀ ਦੋਸਤੋ, ਕੁਲਦੀਪ ਮਾਣਕ ਦੇ ਗੀਤ ਦਾ ਸ਼ੇਅਰ ਸੁਣਾਉਣ ਲੱਗਿਆ ਤੁਹਾਨੂੰ। ਚੰਗਾ ਲੱਗਾ ਸ਼ੇਅਰ ਲਾਈਕ ਜ਼ਰੂਰ ਕਰਿਓ। ਸਿੱਟਾ ਵੇਖਿਆ,ਕਮਾਏ ਜਦੋਂ ਇਸ਼ਕ ਦਾ, ਸਾਹਿਬਾ ਉੱਚੀ ਉੱਚੀ ਮਾਰਦੀ ਏ ਧਾਹ। ਕਿਸੇ ਚੰਦਰੇ ਵੇਲੇ ਦੀਆਂ ਲੱਗੀਆਂ ਗਈਆਂ ਪੇਸ਼ ਨੇ ਜੱਟੀ ਦੇ ਆ। ਅੱਜ ਬੈਠੀ ਆਂ ਤੇਰੇ ਵਾਂਗ ਕੋਲ ਚੋਰਾਂ ਵੇ, ਮੇਰਾ ਧੱਕ ਧੱਕ ਕਰਦਾ ਏ ਸਾਹ। ਅੱਜ ਦਿਨ ਹੈ ਮੇਰੇ ਵੇ ਵਿਆਹ ਦਾ, ਤੂੰ ਕਿਤੇ ਚੱਲ ਕੇ ਤੇ ਤੇਲ ਚਵਾ।